ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਛੇ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਅਗਮ ਅਗੋਚਰ ਦਰਸ ਤੇਰਾ, ਸੋ ਪਾਏ ਜਿਸ ਮਸਤਕ ਭਾਗ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰ ਬਖਸ਼ਿਆ ਹਰਿ ਨਾਮ। ਕਲਯੁਗ ਉਧਾਰਿਆ ਗੁਰਦੇਵ, ਮਲ ਮੂਤ ਮੂੜ ਜੇ ਮੁਗਧ ਹੋਤੇ। ਸਭ ਲੱਗੇ ਤੇਰੀ ਸੇਵ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਇਹ ਬਾਣੀ ਚਾਰ ਸੌ ਛੇ ਅੰਗ ਤੇ ਸੁਭਾਇਮਾਨ ਹੈ। ਕੱਲ੍ਹ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਆਏ ਹੈ ਕਿ ਉਦਮ ਕਰੋ ਕਰਾਵੋ ਠਾਕੁਰ ਪੇਖ ਸਾਧੂ ਸੰਗ। ਤੁਸੀਂ ਉਦਮ, ਮੈਂ ਉਦਮ ਕਰਦਾ ਹਾਂ, ਇਹ ਤੁਸੀਂ ਕਰਾਉਂਦੇ ਹੋ। ਤੁਸੀਂ ਆਪ ਕਿਰਪਾ ਕਰਕੇ ਉਦਮ ਕਰਵਾ ਕੇ ਸਾਨੂੰ ਸੰਗਤ ਵਿੱਚ ਲੈ ਆਉਂਦੇ ਹੋ। ਸੰਗਤ ਵਿੱਚ ਆ ਕੇ ਹੀ ਸੱਚੇ ਪਾਤਸ਼ਾਹ ਇਹ ਬਰਕਤਾਂ ਪ੍ਰਾਪਤ ਹੁੰਦੀਆਂ ਨੇ, ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ, ਤੇਰੇ ਦਰਸ਼ਨ ਹੁੰਦੇ ਨੇ। ਪਰ ਬਹੁਤਿਆਂ ਦੇ ਸਵਾਲ ਨੇ ਫਿਰ ਸਾਡੇ ਜਗਿਆਸੂਆਂ ਦੇ ਕਿ ਜਿਹੜਾ ਕਿ ਨਿਰੰਕਾਰ ਹੈ, ਜਿਹੜਾ ਅਗੰਮ ਹੈ, ਜਿਹੜਾ ਅਗੋਚਰ ਹੈ, ਇਹਨਾਂ ਗਿਆਨ ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ, ਉਹਦੇ ਦਰਸ਼ਨ ਕਿਵੇਂ ਹੋ ਸਕਦੇ ਨੇ? ਜਿਹਦਾ ਤੇ ਆਕਾਰ ਹੀ ਕੋਈ ਨਹੀਂ, ਦਰਸ਼ਨ ਕਿਵੇਂ ਹੋਣਗੇ? ਸੱਚੇ ਪਾਤਸ਼ਾਹ ਸਾਡੇ ਮਨਾਂ ਦੇ ਸਵਾਲਾਂ ਦੇ ਜਵਾਬ ਹੌਲੀ ਹੌਲੀ ਦਿੰਦੇ ਜਾ ਰਹੇ ਨੇ ਨਾਲ। ਆਸਾ ਮਹੱਲਾ ਪੰਜਵਾਂ। ਅਗਮ ਅਗੋਚਰ ਦਰਸ ਤੇਰਾ, ਸੋ ਪਾਏ ਜਿਸ ਮਸਤਕ ਭਾਗ।
ਹੇ ਪ੍ਰਭੂ ਜੀ, ਤੁਹਾਡਾ ਜਿਹੜਾ ਦਰਸ਼ਨ ਹੈ, ਤੁਹਾਡਾ ਦਰਸ ਹੈ, ਕਿਉਂਕਿ ਦਰਸ਼ਨ, ਪਰਸਨ, ਹਰਸਨ, ਸਰਸਨ ਇਹ ਅਵਸਥਾਵਾਂ ਨੇ। ਤੇਰਾ ਦਰਸ਼ਨ ਜਿਹੜਾ ਹੈ ਉਹ ਅਗਮ ਹੈ, ਪਹੁੰਚ ਤੋਂ ਬਾਹਰ ਹੈ। ਸਾਡੀ ਮੱਤ ਬੁੱਧ ਇੰਨੀ ਨਹੀਂ ਹੈ ਕਿ ਅਸੀਂ ਆਪਣੀ ਮੱਤ ਨਾਲ, ਆਪਣੀ ਬੁੱਧੀ ਨਾਲ, ਆਪਣੀ ਵਿਦਵਤਾ ਨਾਲ, ਆਪਣੇ ਜ਼ੋਰ ਨਾਲ ਤੇਰੇ ਦਰਸ਼ਨ ਕਰ ਸਕੀਏ। ਅਗੋਚਰ ਹੈ, ਇਹਨਾਂ ਗਿਆਨ ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ, ਇਹਨਾਂ ਅੱਖਾਂ ਨਾਲ ਤੂੰ ਨਜ਼ਰ ਆਉਂਦਾ ਹੀ ਨਹੀਂ। ਸੇ ਅੱਖੜੀਆਂ ਬਿਨ ਜਿਨੀ ਡਿਠਿੰਦੜੋ ਮਾ ਪੀਰੀ। ਬੁੱਲੇ ਸ਼ਾਹ ਬੜੀ ਪੰਜਾਬੀ ਸਪਸ਼ਟ ਲਫ਼ਜ਼ਾਂ 'ਚ ਕਹਿੰਦਾ ਇਹ ਗੱਲ, ਬੁੱਲਿਆ ਰੱਬ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਉਹ ਅੱਖਾਂ ਸਾਡੇ ਕੋਲ ਹੈ ਹੀ ਨਹੀਂ ਹਨ ਅਜੇ, ਪਰ ਜਿਨ੍ਹਾਂ ਉੱਤੇ ਤੂੰ ਕਿਰਪਾ ਕਰ ਦਿੰਦਾ, ਜਿਨ੍ਹਾਂ ਦੇ ਮਸਤਕ ਭਾਗ ਨੇ, ਜਿਨ੍ਹਾਂ ਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਪੂਰੀ ਤਰ੍ਹਾਂ ਕਿ ਤੇਰੇ ਨਾਲ ਤੇਰੀ ਗੁਣਾਂ ਦੀ ਸਾਂਝ ਪਾ ਕੇ ਹੀ ਤੈਨੂੰ ਜਾਣਿਆ ਜਾ ਸਕਦਾ ਹੈ, ਤੈਨੂੰ ਵੇਖਿਆ ਜਾ ਸਕਦਾ ਹੈ, ਤੈਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਉਹ ਹੀ ਤੈਨੂੰ ਪ੍ਰਾਪਤ ਕਰ ਸਕਦੇ ਨੇ, ਉਹ ਹੀ ਤੈਨੂੰ ਵੇਖ ਸਕਦੇ ਨੇ। ਅਗਮ ਗੋਚਰ ਦਰਸ ਤੇਰਾ, ਤੇਰਾ ਦਰਸ਼ਨ ਤੇ ਅਗਮ ਗੋਚਰ ਹੈ। ਸੋ ਪਾਏ ਜਿਸ ਮਸਤਕ ਭਾਗ, ਉਹ ਹੀ ਪ੍ਰਾਪਤ ਕਰਦੇ ਨੇ ਭਾਈ ਜਿਹਨਾਂ ਦੇ ਮਸਤਕ ਭਾਗ ਨੇ, ਜਿਹੜੇ ਪੋਜ਼ਿਟਿਵ ਨੇ, ਜਿਹੜੇ ਤੇਰੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ, ਤੇਰੇ ਭਾਣੇ ਨੂੰ ਸੱਤ ਸੱਤ ਕਰਕੇ ਮੰਨਦੇ ਨੇ, ਜੋ ਗੁਰੂ ਦੱਸੇ ਮਾਰਗ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਨੇ, ਜਿਨ੍ਹਾਂ ਦਾ ਆਚਰਣ ਉੱਚਾ ਹੈ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਬਦਲਿਆ ਹੈ, ਮਹਾਰਾਜ ਕਹਿੰਦੇ ਉਹ ਤੇਰੇ ਦਰਸ਼ਨ ਕਰ ਲੈਂਦੇ ਨੇ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰ ਬਖਸ਼ਿਆ ਹਰ ਨਾਮ। ਪ੍ਰਭੂ ਨੇ ਆਪ ਕਿਰਪਾ ਕੀਤੀ, ਸਾਨੂੰ ਸਤਿਗੁਰੂ ਕੋਲੇ ਲੈ ਆਏ, ਸੰਗਤ ਵਿੱਚ ਲੈ ਆਏ। ਸੰਗਤ ਵਿੱਚ ਆ ਕੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਇਹ ਨਾਮ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਕਿਉਂਕਿ ਮੁਕਤ ਭੁਗਤ ਜੁਗਤ ਦਾ ਦਾਤਾ ਵਾਹਿਗੁਰੂ ਅਕਾਲ ਪੁਰਖ ਆਪ ਹੈ, ਉਹ ਕਿਰਪਾ ਕਰਦਾ ਹੈ। ਉਹ ਆਪ ਸਤਿਗੁਰੂ ਕੋਲੇ ਸਾਨੂੰ ਲੈ ਆਏ ਤੇ ਸੰਗਤ ਵਿੱਚੋਂ ਬੜੀ ਕਿਰਪਾ ਹੋਈ, ਮਸਤਕ ਭਾਗ ਹੋਏ, ਇਹ ਨਾਮ ਦੀ ਦਾਤ ਬਖਸ਼ਿਸ਼ ਹੋ ਗਈ। ਕਲਯੁਗ ਉਧਾਰਿਆ ਗੁਰਦੇਵ, ਮਲ ਮੂੜ ਮੂਤ ਮੂੜ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ। ਕਲਯੁਗ ਨੂੰ ਬਹੁਤ ਭਿਆਨਕ ਸਮਾਂ ਮੰਨਿਆ ਗਿਆ ਹੈ, ਪਰ ਮਹਾਰਾਜ ਨੇ ਨਹੀਂ, ਕਹਿੰਦੇ ਨਹੀਂ ਭਾਈ, ਸਤਿਗੁਰੂ ਨੇ ਗੁਰਦੇਵ, ਗੁਰੂ ਦਾ ਗਿਆਨ ਜਿਹੜਾ ਗਿਆਨ ਜੋਤ ਸਰੂਪ ਹੈ, ਉਹਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਸਾਡਾ ਉਧਾਰ ਕਰ ਦਿੱਤਾ। ਮਲ ਮੂਤ ਮੂੜ ਜੇ ਮੁਗਧ ਹੋਤੇ, ਭੈੜੀ ਬਿਰਤੀ ਦੇ ਸਾਂ, ਗੰਦੀ ਬਿਰਤੀ ਦੇ ਸਾਂ, ਗੰਦੀ ਸੋਚ ਦੇ ਸਾਂ, ਕਿੰਨੇ ਮਰਜੀ ਪਾਪੀ ਕਿਉਂ ਨਾ ਹੋਵੇ, ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹਿ ਨਿਸਤਾਰਾ, ਸੂਆ ਪੜਾਵਤ ਗਣਕਾ ਤਰੀ। ਬੜੀਆਂ ਉਦਾਹਰਨਾਂ ਮਾਰੇ ਦਿੰਦੇ ਨੇ।
ਕਿ ਗੁਰੂ ਦੀ ਸ਼ਰਨ ਵਿੱਚ ਬਾਣੀ ਨਾਲ ਜੋ ਵੀ ਜੁੜਿਆ, ਭਾਵੇਂ ਕਿੰਨੇ ਪਾਪੀ ਕਿਉਂ ਸੀ, ਉਹਦਾ ਜੀਵਨ ਪਲਟ ਗਿਆ। ਸਭ ਲੱਗੇ ਤੇਰੀ ਸੇਵ, ਮਹਾਰਾਜ ਕਹਿੰਦੇ ਸਾਰੇ ਹੀ ਤੇਰੀ ਸੇਵਾ ਵਿੱਚ ਲੱਗ ਗਏ, ਜਿਨ੍ਹਾਂ ਜਿਨ੍ਹਾਂ ਤੇ ਤੂੰ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਕੋਈ ਕਿੱਡਾ ਹੀ ਪਾਪੀ ਕਿਉਂ ਨਹੀਂ ਸੀ, ਤੂੰ ਆਪ ਕਿਰਪਾ ਕਰਕੇ ਉਹਦੇ ਜੀਵਨ ਨੂੰ ਪਲਟ ਦਿੱਤਾ। ਰਹਾਉ। ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ, ਸਭ ਮੈਂ ਰਿਹਾ ਸਮਾਏ। ਧਰਮ ਰਾਜਾ ਬਿਸਮਾਦ ਹੋਆ, ਸਭ ਪਈ ਪੈਰੀ ਆਏ। ਹੇ ਪ੍ਰਭੂ ਜੀ, ਤੁਸੀਂ ਸਾਰੀ ਸ੍ਰਿਸ਼ਟੀ ਦੇ ਕਰਤਾ ਹੋ, ਤੁਸੀਂ ਕਰਤਾ ਪੁਰਖ ਹੋ। ਸਭ ਸ੍ਰਿਸ਼ਟ ਧਰਤਾ, ਸਾਰੀ ਸ੍ਰਿਸ਼ਟੀ ਵਿੱਚ ਆਪਣੇ ਆਪ ਨੂੰ ਧਰਿਆ ਹੋਇਆ ਹੈ, ਸਮਾਇਆ ਹੋਇਆ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ, ਗੁਰਸਾਖੀ ਜੋਤ ਪ੍ਰਗਟ ਹੋਏ। ਤੂੰ ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸਾਰੀ ਸ੍ਰਿਸ਼ਟੀ ਤੇਰੀ ਹੈ, ਇਹਨੂੰ ਬਣਾ ਕੇ ਤੂੰ ਆਪ ਇਹਦੇ ਵਿੱਚ ਵੀ ਸਮਾਇਆ ਹੋਇਆ ਹੈ। ਧਰਮ ਰਾਜਾ ਬਿਸਮਾਦ ਹੋਆ, ਸਭ ਪਈ ਪੈਰੀ ਆਏ। ਪਰ ਜਿਨ੍ਹਾਂ ਦੇ ਮਸਤਕ ਭਾਗ ਨੇ, ਉਹ ਸੰਗਤ ਵਿੱਚ ਆ ਕੇ ਉਹਨਾਂ ਦੇ ਜੀਵਨ ਨੇ ਪਲਟਾ ਖਾਧਾ, ਮਨ ਉਲਟਿਆ। ਇਹ ਮਨ ਜਿਹੜਾ ਬਾਹਰ ਦੌੜਿਆ ਫਿਰਦਾ ਸੀ, ਹੁਣ ਇਹ ਮਨ ਅੰਦਰ ਨੂੰ ਜਾ ਗਿਆ। ਉਹ ਗੁਰੂ ਦੇ ਮਾਰਗ ਤੇ ਤੁਰਿਆ ਤੇ ਕਹਿੰਦੇ ਧਰਮਰਾਜ ਵੀ ਹੈਰਾਨ ਹੋਇਆ ਕਿ ਇਹ ਬੰਦਾ ਨਰਕਾਂ ਦਾ ਭਾਗੀ ਸੀ, ਮੈਂ ਹੁਣ ਇਹਦਾ ਕੁਝ ਕਰ ਨਹੀਂ ਸਕਦਾ। ਉਹ ਤੇ ਆਪ ਬਿਸਮਾਦ ਵਿੱਚ ਚਲਾ ਗਿਆ, ਉਹਦੇ ਜੀਵਨ ਨੂੰ ਵੇਖ ਕੇ ਉਹ ਵੀ ਬਿਸਮਾਦ ਵਿੱਚ ਚਲਾ ਗਿਆ। ਸਤਜੁਗ ਤ੍ਰੇਤਾ ਦੁਆਪਰ ਭਣੀਐ, ਕਲਯੁਗ ਊਤਮ ਜੁਗਾ ਮਾਹੇ। ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ। ਚਾਰ ਯੁੱਗ ਮੰਨੇ ਗਏ ਨੇ ਸਤਿਗੁਰ, ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ। ਇਹ ਸਮੇਂ ਨੇ ਜੀ, ਸਾਡੇ ਅੰਦਰ ਹੀ ਵਾਪਰਦਾ ਸਾਰਾ ਕੁਝ। ਜਦੋਂ ਅਸੀਂ ਸੱਤ ਨਾਲ ਜੁੜੇ ਹਾਂ, ਅਕਾਲ ਪੁਰਖ ਨਾਲ ਜੁੜੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਦੋਂ ਉਸ ਸੱਚ ਨਾਲ ਜੁੜੇ ਹਾਂ ਅਸੀਂ, ਮਨ ਉਹਦੇ ਨਾਲ ਜੁੜਿਆ ਹੋਇਆ ਹੈ, ਤਾਂ ਅੰਦਰ ਸਤਜੁਗ ਹੈ। ਜਦੋਂ ਦੁਬਿਧਾ ਪੈ ਗਈ ਫਿਰ ਦੁਆਪਰ ਹੈ। ਤੇ ਜਦੋਂ ਤ੍ਰੈ ਗੁਣਾਂ ਵਿੱਚ ਵਰਤ ਗਿਆ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਅੰਦਰ ਤ੍ਰੇਤਾ ਹੈ। ਤੇ ਜਦੋਂ ਕਲਾ ਕਲੰਦਰ ਵਰਸ ਜਾਏ, ਕਲੇਸ਼ ਹੋ ਜਾਏ ਖੜਾ, ਉਦੋਂ ਫਿਰ ਕਲਯੁਗ ਹੈ ਭਾਈ।
ਹੋਰ ਕੋਈ ਬਾਹਰ ਨਹੀਂ ਹੈ ਕੁਛ, ਨਵਾਂ ਸਮਾਂ ਸਾਡੇ ਅੰਦਰ ਹੀ ਵਾਪਰਦਾ ਹੈ। ਤੇ ਮਹਾਰਾਜ ਕਹਿੰਦੇ ਕਲਯੁਗ ਦਾ ਸਮਾਂ ਦੇਖੋ, ਫਿਰ ਵੀ ਮਹਾਰਾਜ ਕਹਿੰਦੇ ਨਹੀਂ ਭਾਈ ਡਰਨਾ ਇਹ ਸਭ ਤੋਂ ਵਧੀਆ ਹੈ। ਕਿਉਂ? ਐ ਕਰ ਕਰੇ ਸੋ ਐ ਕਰ ਪਾਏ। ਇੱਥੇ ਇਸ ਕਲਯੁਗ ਦੇ ਸਮੇਂ ਵਿੱਚ ਇਹ ਹੈ ਕਿ ਜੋ ਮੈਂ ਕੀਆ ਦੱਦਾ ਦੋਸ਼ ਨ ਦੇਈ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਣਾ। ਜਿਹਨੇ ਕੀਤਾ ਉਹ ਹੀ ਪਾਏਗਾ। ਦੁਆਪਰ ਤ੍ਰੇਤੇ ਵਿੱਚ ਇਹ ਹੁੰਦਾ ਸੀ ਕਿ ਜੇ ਕੋਈ ਰਾਜਾ ਕਰਮ ਕਰਦਾ ਸੀ, ਪਰਜਾ ਭੁਗਤਦੀ ਸੀ ਸਾਰੀ। ਪਰ ਮਹਾਰਾਜ ਨੇ ਕਿਹਾ ਨਹੀਂ, ਕਲਯੁਗ ਸਮਾਂ ਇਹ ਹੈ ਕਿ ਜੇ ਮੈਂ ਕੀਤਾ ਤੇ ਮੈਂ ਹੀ ਹਾਂ, ਇਹ ਨਹੀਂ ਕਿ ਮੇਰੇ ਬੱਚੇ ਭੁਗਤਣਗੇ ਅੱਗੋਂ। ਮਹਾਰਾਜ ਨਹੀਂ। ਇਸ ਕਰਕੇ ਕਲਯੁਗ ਦਾ ਸਮਾਂ ਤੇ ਬੜਾ ਵਧੀਆ। ਪੰਜਾਬੀ ਦੀ ਕਹਾਵਤ ਹੈ ਇੱਕ ਬੜੀ ਵਧੀਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਸ ਜੋ ਅਸੀਂ ਕਰਦੇ ਹਾਂ, ਚਾਹੇ ਠੱਗੀਆਂ ਮਾਰਦੇ ਹਾਂ, ਝੂਠ ਬੋਲਦੇ ਹਾਂ, ਵਿਕਰਮ ਕਰਦੇ ਹਾਂ, ਉਹਦੇ ਜ਼ਿੰਮੇਵਾਰ ਅਸੀਂ ਹੀ ਹਾਂ, ਸਾਨੂੰ ਹੀ ਭੁਗਤਣਾ ਪਏਗਾ। ਕੋਈ ਭੈਣ ਭਰਾ, ਦੋਸਤ ਮਿੱਤਰ ਜਿਨ੍ਹਾਂ ਦੀ ਖਾਤਰ ਤੁਸੀਂ ਕਰਦੇ ਰਹੇ, ਜੇ ਤੁਸੀਂ ਕਹੋ ਕਿ ਮੈਂ ਤੈਨੂੰ ਲਿਆ ਲਿਆ ਕੇ ਇਹਨਾਂ ਕੋਲ ਖਵਾਉਂਦਾ, ਉਹ ਕਹਿੰਦੇ ਨਾ ਕਰਦਾ। ਬੱਚੇ ਤੇ ਸ਼ਰੇਆਮ ਕਹਿ ਦਿੰਦੇ ਨੇ ਵੀ ਤੈਨੂੰ ਕਿਹਨੇ ਕਿਹਾ ਸੀ ਕੰਮ ਕਰਨ ਨੂੰ। ਇਸ ਕਰਕੇ ਮਹਾਰਾਜ ਕਹਿੰਦੇ ਇੱਥੇ ਕੋਈ ਕਿਸੇ ਥਾਂ ਨਹੀਂ ਪਕੜਿਆ ਜਾਂਦਾ। ਹਰ ਜੀਉ ਸੋਈ ਕਰੈ ਜੇ ਭਗਤ ਤੇਰੇ ਜਾਚੈ, ਇਹ ਤੇਰਾ ਬਿਰਦ। ਹੁਣ ਸੱਚੇ ਪਾਤਸ਼ਾਹ ਕਹਿੰਦੇ ਹਰੀ ਉਹ ਵਾਹਿਗੁਰੂ ਅਕਾਲ ਪੁਰਖ ਜੀ ਉਹੀ ਕੁਝ ਕਰਦੇ ਨੇ ਜੋ ਤੇਰੇ ਭਗਤ ਚਾਹੁੰਦੇ ਨੇ। ਇਹ ਤੇਰਾ ਸੁਭਾਅ ਹੈ, ਤੂੰ ਆਪਣੇ ਭਗਤਾਂ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ, ਉਹਨਾਂ ਦੀ ਲੋਚਾ ਪੂਰੀ ਕਰਦਾ, ਉਹਨਾਂ ਦੇ ਮੁਤਾਬਕ, ਕਿਉਂਕਿ ਤੇਰੇ ਭਗਤ ਮੰਗਦੇ ਉਹ ਨੇ ਜੋ ਤੇਰੀ ਰਜ਼ਾ ਵਿੱਚ ਹੈ। ਤੇਰੇ ਭਗਤ ਮੰਗਦੇ ਹੀ ਉਹੀ ਨੇ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਉਹ ਤੇ ਤੇਰੀ ਭਗਤੀ ਮੰਗਦੇ ਨੇ, ਹੋਰ ਤੇ ਕੁਝ ਮੰਗਦੇ ਹੀ ਨਹੀਂ ਕੁਝ। ਕਰ ਜੋੜ ਨਾਨਕ ਦਾਨ ਮੰਗੈ ਆਪਣਿਆਂ ਸੰਤਾਂ ਦੇ ਹਰ ਦਰਸ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਤੇਰੇ ਭਗਤ ਨੇ ਭਾਈ, ਉਹ ਤੇ ਇਹ ਮੰਗਦੇ ਨੇ, ਤੇਰੇ ਦਾਸ ਹਾਂ ਸੱਚੇ ਪਾਤਸ਼ਾਹ, ਕਿਰਪਾ ਕਰ ਆਪਣੇ ਸੰਤਾਂ ਨੂੰ, ਆਪਣੇ ਗੁਰਮੁਖਾਂ ਨੂੰ, ਆਪਣੇ ਪਿਆਰਿਆਂ ਨੂੰ ਦਰਸ਼ਨ ਦੇ ਸਾਨੂੰ। ਜਦੋਂ ਅਸੀਂ ਇਹ ਮੰਗੇ ਆ ਤੇ ਮਹਾਰਾਜ ਕਹਿੰਦੇ ਉਦੋਂ ਹੀ ਜਿਹੜਾ ਕਿ ਅਗੰਮ ਹੈ, ਜਿਹੜਾ ਅਗੋਚਰ ਹੈ, ਜਿਹੜਾ ਕਿ ਨਿਰੰਕਾਰ ਹੈ, ਉਹਦੇ ਦਰਸ਼ਨ ਤੈਨੂੰ ਸਹਿਜੇ ਹੀ ਹੋ ਜਾਣਗੇ ਜਿਸ ਦਿਨ ਤੂੰ ਮੰਗੇਗਾ। ਅਸੀਂ ਤੇ ਮੰਗੇ ਨਹੀਂ ਦਰਸ਼ਨ, ਤੇ ਕਦੇ ਅਸੀਂ ਮੰਗਦੇ ਹੀ ਨਹੀਂ। ਸਾਡੀਆਂ ਤੇ ਆਪਣੀਆਂ ਡਿਮਾਂਡ ਨਹੀਂ ਪੂਰੀਆਂ ਹੁੰਦੀਆਂ ਤੇ ਨਾ ਹੀ ਪੂਰੀਆਂ ਹੋਣਗੀਆਂ। ਇਸ ਕਰਕੇ ਜਿਨ੍ਹਾਂ ਨੇ ਦਰਸ਼ਨ ਮੰਗੇ ਆ ਉਹਨਾਂ ਨੂੰ ਪਤਾ ਹੈ ਕਿ ਦਾਤਾਂ ਦੇਣ ਵਾਲਾ ਹੀ ਮੰਗ ਲਈਏ, ਫਿਰ ਦਾਤਾਂ ਦੀ ਕੀ ਜ਼ਰੂਰਤ ਹੈ, ਦਾਤਾਂ ਤੇ ਆਪਣੇ ਆਪ ਹੀ ਆ ਜਾਣਗੀਆਂ।
ਰਾਗ ਆਸਾ ਮਹੱਲਾ ਪੰਜਵਾਂ, ਘਰ ਤੇਰਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਰਹਾਉ। ਅਗਲਾ ਸ਼ਬਦ ਮਹਾਰਾਜ ਬਖਸ਼ਿਸ਼ ਕਰਦੇ ਨੇ। ਘਰ ਤੇਰਵਾਂ ਹੈ, ਆਸਾ ਰਾਗ ਹੈ, ਪੰਚਮ ਪਾਤਸ਼ਾਹ ਦਾ ਸ਼ਬਦ ਹੈ। ਮਹਾਰਾਜ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ, ਬਖਸ਼ਿਸ਼ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਸਤਿਗੁਰੂ ਜੀ ਤੁਹਾਡੇ ਜਿਹੜੇ ਬਚਨ ਨੇ, ਕਿਉਂਕਿ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਸਤਿਗੁਰੂ ਦੇ ਬੋਲ ਹੀ ਸਤਿਗੁਰ ਨੇ, ਸਰੀਰ ਨਹੀਂ ਹੈ। ਸਰੀਰ ਤੇ ਹੈ, ਚਲਾ ਜਾਏਗਾ। ਉਹ ਸਾਡੇ ਕੋਲੇ ਮੌਜੂਦ ਨੇ ਬਚਨ, ਮਹਾਰਾਜ ਇਸ ਕਰਕੇ ਸਾਨੂੰ ਲਿਖ ਕੇ ਦੇ ਗਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਮੈਂ ਕਿਹਾ ਨਿਰਗੁਣ ਨਿਸਤਾਰੇ, ਗੁਣਹੀਣ, ਜਿਨ੍ਹਾਂ 'ਚ ਗੁਣ ਕੋਈ ਨਹੀਂ ਸੀ, ਉਹਨਾਂ ਦਾ ਪਰ ਉਤਾਰਾ ਕਰ ਦਿੱਤਾ ਤੁਹਾਡੇ ਬਚਨਾਂ ਨੇ, ਤੁਹਾਡੇ ਬੋਲਾਂ ਨੇ। ਰਹਾਉ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪਨੀਤ ਸੰਗਾਰੇ। ਜਿਹੜੇ ਮਹਾ ਬਿਖਾਦੀ ਝਗੜਾ ਕਰਨ ਵਾਲੇ, ਦੁਸ਼ਟ ਬਿਰਤੀ ਦੇ, ਅਪਵਾਦ ਪੈਦਾ ਕਰਨ ਵਾਲੇ, ਮੈਂ ਕਹਿੰਦੇ ਉਹਨਾਂ ਦਾ ਜਦੋਂ ਤੇਰਾ ਸੰਗ ਕੀਤਾ ਉਹ ਤਰ ਗਏ, ਉਹ ਪਾਰ ਉਤਾਰਾ ਹੋ ਗਿਆ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਜੋ ਜੰਮਦੇ ਮਰਦੇ ਸਨ, ਨਰਕਾਂ ਵਿੱਚ ਜਾਣ ਦੀ ਕੋਸ਼ਿਸ਼ ਵਿੱਚ ਪਏ ਹੋਏ ਸਨ, ਤੇ ਜਿਨ੍ਹਾਂ ਨੇ ਤੇਰੇ ਬਚਨਾਂ ਨਾਲ ਜੁੜੇ, ਤੇਰੀ ਬਾਣੀ ਨਾਲ ਜੁੜੇ, ਮੈਂ ਕਹਿੰਦੇ ਉਹਨਾਂ ਦੇ ਕੁੱਲ ਉਧਾਰ ਦਿੱਤੇ, ਕੁੱਲਾਂ ਦਾ ਉਧਾਰ ਹੋ ਗਿਆ। ਉਹ ਤੇ ਤਰਨਾ ਹੀ ਤਰਨਾ ਸੀ, ਨਾਲ ਪਿੱਤਰਾਂ ਦਾ ਵੀ ਉਧਾਰ ਹੋ ਗਿਆ। ਕੋਈ ਨਾ ਜਾਣੈ ਕੋਈ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ, ਜਿਨ੍ਹਾਂ ਨੂੰ ਕੋਈ ਮੰਨਦਾ ਨਹੀਂ ਸੀ, ਜਿਹੜੇ ਤੇਰੇ ਬਚਨਾਂ ਨਾਲ ਜੁੜੇ, ਜਿਹੜੇ ਤੇਰੇ ਬਾਣੀ ਨਾਲ ਜੁੜੇ, ਉਹ ਸੰਸਾਰ ਵਿੱਚ ਪ੍ਰਗਟ ਹੋ ਗਏ। ਲੋਕ ਦੂਰ ਦੂਰ ਤੱਕ ਉਹਨਾਂ ਨੂੰ ਜਾਣਨ ਲੱਗ ਪਏ। ਕਬਣ ਉਪਮਾ ਦਿਉ ਕਬਣ ਵਡਾਈ, ਨਾਨਕ ਖਿਨ ਖਿਨ ਵਾਰੇ। ਮਹਾਰਾਜ ਕਹਿੰਦੇ ਕਿਹੜੀ ਉਪਮਾ ਦਈਏ, ਕਿਹੜੀ ਵਡਿਆਈ ਕਰੀਏ, ਮੈਂ ਤਾਂ ਬਸ ਸਦਕੇ ਜਾਨਾ ਉਹਨਾਂ ਗੁਰਮੁਖ ਪਿਆਰਿਆਂ ਤੋਂ ਜਿਨ੍ਹਾਂ ਨੇ ਤੇਰੇ ਬਚਨਾਂ ਨੂੰ ਪਾਲਿਆ, ਜਿਹੜੇ ਬਚਨਾਂ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਨੇ ਜਿਹੜੇ, ਮੈਂ ਉਹਨਾਂ ਤੋਂ ਸਦਕੇ ਜਾਨਾ, ਮੈਂ ਉਹਨਾਂ ਤੋਂ ਬਲਿਹਾਰ ਜਾਨਾ।
ਆਸਾ ਮਹੱਲਾ ਪੰਜਵਾਂ। ਬਾਵਰ ਸੋਏ ਰਹੇ। ਹੁਣ ਦੂਜੇ ਪਾਸੇ ਸਾਡੇ ਵਾਲੀ ਕਲਾਸ ਵੀ ਆ ਜਾਂਦੀ ਹੈ ਜੀ, ਜਿਹੜੇ ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਪਏ ਆ ਤੇ ਬੌਰੇ ਹੋਏ ਪਏ ਆ, ਝੱਲੇ ਹੋਏ ਪਏ ਆ, ਪਤਾ ਹੀ ਕੁਛ ਨਹੀਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਅੱਗੋਂ ਕੀ ਹੋਣਾ ਹੈ, ਅਸੀਂ ਕਿੱਥੇ ਖੜੋਤੇ ਆ, ਕੀ ਹੈ ਸਾਡੇ ਪੱਲੇ। ਮਰ ਕਹਿੰਦੇ ਉਹ ਤੇ ਸੁੱਤੇ ਪਏ ਨੇ, ਬਾਵਰ ਝੱਲੇ, ਮਾਇਆ ਦੀ ਮਸਤੀ ਵਿੱਚ, ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਰਹੇ ਬਸ। ਰਹਾਉ। ਮੋਹ ਕੁਟੰਬ ਬਿਖੈ ਰਸ ਮਾਤੇ, ਮਿਥਿਆ ਗਹਿਨ ਗਹੇ। ਮੋਹ ਹੈ ਕੁਟੰਬ ਦਾ, ਇਹ ਮੇਰੀ ਧੀ, ਮੇਰਾ ਪੁੱਤਰ, ਮੇਰੇ ਧਨ, ਮੇਰਾ ਦੌਲਤ, ਬਸ ਇਸ ਰਸ ਵਿੱਚ ਮਸਤ ਹੋਏ ਹੋਏ ਮਿਥਿਆ ਗਹਿਨ ਗਹੇ। ਜਿਹੜੀ ਚੀਜ਼ ਝੂਠ ਸੀ ਉਸੇ ਨੂੰ ਪਕੜਿਆ ਹੋਇਆ ਹੈ, ਝੂਠ ਨੂੰ ਪਕੜਿਆ ਹੋਇਆ ਹੈ। ਮਿਥਨ ਮਨੋਰਥ ਸੁਪਨ ਆਨੰਦ ਉਲਾਸ, ਮਨ ਮੁਖ ਸਤ ਕਹੇ। ਇਹ ਸਾਰਾ ਕੁਝ ਰਾਤ ਦੇ ਸੁਪਨੇ ਵਾਂਗੂ ਸੀ। ਜਦੋਂ ਜਾਗ ਆਈ ਪਤਾ ਲੱਗਿਆ ਕਿ ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਸੀ। ਇਸ ਕਰਕੇ ਮਹਾਰਾਜ ਕਹਿੰਦੇ ਆਨੰਦ ਉਲਾਸ ਮਨ ਮੁਖ ਸਤ ਕਹੇ। ਉਹਨਾਂ ਅੰਦਰ ਆਨੰਦ ਹੈ, ਉਹਨਾਂ ਅੰਦਰ ਉਲਾਸ ਪੈਦਾ ਹੁੰਦਾ ਹੈ ਜਿਹੜੇ ਮਨ ਕਰਕੇ ਤੇ ਮੁਖ ਕਰਕੇ ਸੱਤ ਕਹਿੰਦੇ ਨੇ, ਭਾਵ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨ ਕਰਦੇ ਨੇ ਜਿਹੜੇ। ਉਹ ਫਿਰ ਮਰ ਗਏ ਨੇ, ਜਿੰਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ। ਉਹ ਫਿਰ ਖਿਲਾਰੇ ਨਹੀਂ ਪਾਉਂਦੇ, ਉਹਨਾਂ ਨੂੰ ਪਤਾ ਹੈ ਕਿ ਜ਼ਿੰਦਗੀ ਦਾ ਮੂਲ ਕੀ ਹੈ ਸਾਡਾ। ਅੰਮ੍ਰਿਤ ਨਾਮ ਪਦਾਰਥ ਸੰਗੇ, ਤਿਲ ਮਰਮ ਨਾ ਲਹੇ। ਜਿੱਥੇ ਸਾਡੇ ਸਰੀਰ ਵਿੱਚ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਵਿਖਿਆ ਹੈ, ਜ਼ਹਿਰ ਹੈ, ਉੱਥੇ ਅੰਮ੍ਰਿਤ ਵੀ ਹੈ ਭਾਈ। ਮਹਾਰਾਜ ਕਹਿੰਦੇ ਨਾਮ ਵੀ ਤੁਹਾਡੇ ਅੰਦਰ ਹੀ ਹੈ, ਗੁਣ ਵੀ ਸਾਡੇ ਅੰਦਰ ਹੀ ਨੇ। ਅੰਮ੍ਰਿਤ ਨਾਮ ਪਦਾਰਥ ਸੰਗੇ, ਸਭ ਤੋਂ ਮਹਿੰਗਾ ਪਦਾਰਥ ਨਾਮ ਰੂਪੀ ਅੰਮ੍ਰਿਤ, ਉਹ ਇਹਦੇ ਅੰਗ ਸੰਗ ਹੈ, ਕੋਲ ਹੈ, ਪਰ ਤਿਲ ਮਰਮ ਨਾ ਰਹੇ। ਇੱਕ ਤਿਲ ਜਿੰਨਾ ਵੀ ਉਹਦਾ ਭੇਤ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਅੰਮ੍ਰਿਤ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੇ ਅੰਦਰ ਖੋਜਿਆ ਹੀ ਨਹੀਂ ਅਸੀਂ ਆਪਣੇ ਆਪ ਨੂੰ। ਕਰ ਕਿਰਪਾ ਰਾਖੇ ਸਤਸੰਗੇ, ਨਾਨਕ ਸ਼ਰਨ ਆਹੇ। ਤੇ ਅਖੀਰ ਵਿੱਚ ਫਿਰ ਮਹਾਰਾਜ ਅਰਦਾਸ ਕਰਦੇ ਨੇ ਔਰ ਸਾਨੂੰ ਦੱਸਦੇ ਨੇ ਇਹ ਗੱਲ ਚੰਗੀ ਤਰ੍ਹਾਂ, ਜੇ ਮੰਗਣਾ ਹੀ ਤੇ ਇਹ ਮੰਗ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਨੂੰ ਸਤ ਸੰਗਤ ਬਖਸ਼, ਸਤ ਦਾ ਗਿਆਨ, ਉਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ ਬਖਸ਼, ਨਾਨਕ ਸ਼ਰਨ ਅਹੇ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਪ੍ਰਭੂ ਜੀ ਤੁਹਾਡੀ ਸ਼ਰਨ ਵਿੱਚ ਆਏ ਹਾਂ, ਇਹ ਕਿਰਪਾ ਕਰੋ ਸਾਡੇ ਤੇ, ਸਾਨੂੰ ਸਤ ਸੰਗਤ ਪ੍ਰਾਪਤ ਹੋ ਜਾਏ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਸਤਿਗੁਰੂ ਦੀਆ ਬੁਝਾਏ ਜੀਉ। ਮਹਾਰਾਜ ਨੇ ਸਪਸ਼ਟ ਕੀਤਾ ਹੈ। ਸੋ ਸੰਗਤ ਜਿਹੜੀ ਹੈ, ਮਹਾਰਾਜ ਸੰਗਤ ਨੂੰ ਬਹੁਤ ਵੱਡਾ ਰੁਤਬਾ ਦਿੰਦੇ ਨੇ, ਬਹੁਤ ਵੱਡਾ ਦਰਜਾ ਦਿੱਤਾ ਹੈ ਮਹਾਰਾਜ ਨੇ ਸੰਗਤ ਨੂੰ। ਇਸ ਕਰਕੇ ਆਓ ਭਾਈ, ਸੰਗਤ ਵਿੱਚ ਮਿਲ ਕੇ, ਬੈਠ ਕੇ, ਵਿਚਾਰ ਕੇ ਬਾਣੀ ਨੂੰ ਪੜ੍ਹੀਏ, ਬਾਣੀ ਦੀ ਵਿਚਾਰ ਕਰੀਏ ਤੇ ਇਹ ਲਾਹਾ ਜਿਹੜਾ ਹੈ ਉਹ ਲੈ ਕੇ ਜਾਈਏ। ਜਦੋਂ ਵੀ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ।